ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਬਠਿੰਡੇ ਦੇ ਕਿਲ੍ਹੇ ਦੀ, ਕਿਲ੍ਹੇ ਮੁਬਾਰਕ ਦੀ। ਕਿਵੇਂ ਇਤਿਹਾਸ ਅਤੇ ਵਿਰਾਸਤ ਨੂੰ ਆਪਣੀ ਬੁੱਕਲ ਵਿੱਚ ਸਮੋਈ ਬੈਠਾ ਹੈ ਬਠਿੰਡੇ ਦਾ ਇਹ ਕਿਲ੍ਹਾ। ਆਓ ਜਾਣਦੇ ਹਾਂ ਬਠਿੰਡੇ ਦੇ ਕਿਲ੍ਹਾ ਮੁਬਾਰਕ ਦਾ ਇਤਿਹਾਸ। ਦੋਸਤੋ, ਇਤਿਹਾਸ ਨੂੰ ਆਪਣੀ ਬੁੱਕਲ ਵਿੱਚ ਸਮੋਈ ਬੈਠੇ ਬਠਿੰਡੇ ਦੇ ਕਿਲ੍ਹੇ ਦੀ ਹਜ਼ਾਰਾਂ ਸਾਲ ਪੁਰਾਣੀ ਆਪਣੀ ਹੀ ਗੌਰਵ ਗਾਥਾ ਹੈ। 1800 ਸਾਲਾਂ ਤੋਂ ਵੱਧ ਪੁਰਾਣੇ ਇਸ ਕਿਲ੍ਹੇ ਸੰਬੰਧੀ ਕੁਝ ਇਤਿਹਾਸਕਾਰ ਦੱਸਦੇ ਹਨ ਕਿ ਇਸ ਨੂੰ ਪੱਟੀ ਰਾਓ ਰਾਜਪੂਤ, ਜੋ 279 ਈਸਵੀ ਵਿੱਚ ਪੰਜਾਬ ਦਾ ਰਾਜਾ ਬਣਿਆ, ਨੇ ਦੱਖਣੀ ਰਾਜਧਾਨੀ ਵਜੋਂ ਬਣਾਇਆ। ਉਦੋਂ ਇਸ ਦਾ ਨਾਮ ਬਿਕਰਮਗੜ੍ਹ ਸੀ। ਕੁਝ ਇਤਿਹਾਸਕਾਰ ਇਸ ਦਾ ਮੁੱਢ ਰਾਜਾ ਬਿਨੈਪਾਲ ਦੇ ਬੰਨ੍ਹਿਆ ਦੱਸਦੇ ਹਨ। 15 ਏਕੜ ਵਿੱਚ ਬਣੇ ਇਸ ਕਿਲ੍ਹੇ ਦੀ ਉਚਾਈ 118 ਫੁੱਟ ਹੈ ਅਤੇ ਇਸ ਦੇ ਆਲੇ ਦੁਆਲੇ 36 ਬੁਰਜ ਹਨ। ਪੁਰਾਣੇ ਸਮੇਂ ਵੇਲੇ ਕਿਲ੍ਹੇ ਦੇ ਦੁਆਲੇ 25 ਫੁੱਟ ਡੂੰਘੀ ਅਤੇ 40 ਫੁੱਟ ਉੱਚੀ ਖਾਈ ਸੀ, ਜਿਸ ਨੂੰ ਨਾਲ ਲੱਗਦੀ ਨਦੀ ਦੇ ਪਾਣੀ ਨਾਲ ਭਰਿਆ ਜਾਂਦਾ ਸੀ। ਦੋਸਤੋ, ਇਹ ਵੀ ਦੱਸਿਆ ਜਾਂਦਾ ਹੈ ਕਿ 1045 ਈਸਵੀ ਵਿੱਚ ਰਾਜਾ ਵਿਜੇ ਰਾਏ ਦੇ ਰਾਜ ਸਮੇਂ ਮਹਿਮੂਦ ਗਜ਼ਨਵੀ ਨੇ ਇਸ ਉੱਤੇ ਕਬਜ਼ਾ ਕੀਤਾ ਸੀ। 1190 ਈਸਵੀ ਵਿੱਚ ਇਸ ਕਿਲ੍ਹੇ ਤੇ ਮੰਗਲ ਰਾਓ ਦੇ ਕਬਜ਼ੇ ਦੌਰਾਨ ਮੁਹੰਮਦ ਗੌਰੀ ਨੇ ਕਬਜ਼ਾ ਕੀਤਾ, ਜਿਸ ਪਾਸੋਂ ਪ੍ਰਿਥਵੀ ਰਾਜ ਚੌਹਾਨ ਨੇ ਕਬਜ਼ਾ ਕਰਕੇ ਆਪਣੇ ਭਰਾ ਭੱਟਾ ਰਾਓ ਨੂੰ ਗਵਰਨਰ ਬਣਾਇਆ। ਚੌਹਾਨ ਦੇ ਹਾਰੇ ਜਾਣ ਤੋਂ ਬਾਅਦ 1192 ਈਸਵੀ ਵਿੱਚ ਗੌਰੀ ਦਾ ਮੁਕੰਮਲ ਕਬਜ਼ਾ ਹੋ ਗਿਆ, ਜਿਸ ਦੀ ਮੌਤ ਹੋਣ ਦੇ ਬਾਅਦ ਸਿੰਧ ਦੇ ਕਬਾਚਾ ਦੇ ਹੱਥ ਵਿੱਚ ਚਲਾ ਗਿਆ। ਰਜ਼ੀਆ ਸੁਲਤਾਨਾ ਬੇਗਮ 1236 ਈਸਵੀ ਵਿੱਚ ਇਸ ਤਖਤ ਤੇ ਬੈਠੀ, ਜਿਸ ਰਾਹੀਂ ਆਪਣੇ ਆਸ਼ਿਕ ਯਾਕੂਤ ਨੂੰ ਫੌਜਾਂ ਦਾ ਮੋਹਰੀ ਬਣਾ ਦਿੱਤੇ ਜਾਣ ਕਾਰਨ ਗੁੱਸੇ ਵਜੋਂ ਤੁਰਕ ਅਮੀਰਾਂ ਨੇ ਉਸ ਨੂੰ 1239 ਈਸਵੀ ਵਿੱਚ ਮਾਰ ਕੇ ਰਜ਼ੀਆ ਨੂੰ ਕੈਦ ਕਰ ਲਿਆ। ਅੱਗੋਂ ਰਜ਼ੀਆ ਨੇ ਗਵਰਨਰ ਅਲਤੂਨੀਆ ਨਾਲ ਨਿਕਾਹ ਕਰਕੇ ਦਿੱਲੀ ਦੇ ਤਖਤ ਤੇ ਹਮਲਾ ਕੀਤਾ, ਪਰ 1240 ਨੂੰ ਆਪਣੇ ਹੀ ਭਰਾ ਸ਼ਾਹ ਬਹਿਰਾਮ ਰਾਹੀਂ ਕੈਥਲ ਨੇੜੇ ਮਾਰੇ ਗਏ। ਫਿਰ 1253 ਈਸਵੀ ਵਿੱਚ ਨਾਸਿਰ ਉਦ ਦੀਨ ਨੇ ਕਬਜ਼ਾ ਕਰਕੇ ਸ਼ੇਰ ਖਾਨ ਨੂੰ ਗਵਰਨਰ ਬਣਾਇਆ। ਫਿਰ ਕੁਝ ਅਰਸਾ ਅਰਮਾਨ ਖਾਨ ਵੀ ਗਵਰਨਰ ਬਣਿਆ, ਪਰ 1254 ਵਿੱਚ ਫਿਰ ਸ਼ੇਰ ਖਾਂ ਬਣ ਗਿਆ। ਸੰਨ 1267 ਵਿੱਚ ਸ਼ਹਿਜ਼ਾਦਾ ਸੁਲਤਾਨ ਮੁਹੰਮਦ ਨੂੰ ਗਵਰਨਰ ਬਣਾਇਆ, ਜੋ ਕਿ 1285 ਤੱਕ ਰਿਹਾ। ਇਸ ਤੋਂ ਬਾਅਦ 1290 ਤੋਂ ਲੈ ਕੇ 1421 ਤੱਕ ਬਲਬਾਨ ਖਾਨਦਾਨ, ਤੁਰਕਾਂ, ਖਿਲਜੀ, ਤੁਗਲਕ ਖਾਨਦਾਨਾਂ ਦੇ ਬਾਦਸ਼ਾਹ ਅਤੇ ਸ਼ਾਇਦ ਸੁਲਤਾਨਾਂ ਅਧੀਨ ਰਿਹਾ। ਫਿਰ 1621 ਤੋਂ ਸ਼ੇਖ ਸਲੀਮ ਵੀ ਬਠਿੰਡੇ ਦਾ ਗਵਰਨਰ ਰਿਹਾ, ਪਰ 1430 ਵਿੱਚ ਗੁਲਾਮ ਵੰਸ਼ ਦਾ ਫੌਲਾਦ ਤੁਰਕ ਬਾਚਾ ਕਾਬਜ਼ ਹੋ ਗਿਆ। ਇਸ ਕਿਲ੍ਹੇ ਦੇ ਕਈ ਕਿਲ੍ਹੇਦਾਰ ਬਣੇ ਤੇ ਬਦਲੇ। ਸੰਨ 1526 ਤੋਂ 1540 ਤੱਕ ਬਾਬਰ, ਸੰਨ 1540 ਤੋਂ ਲੈ ਕੇ 1555 ਤੱਕ ਅਫਗਾਨ ਦੇ ਸੂਰੀ ਬਾਦਸ਼ਾਹ ਅਤੇ ਸੰਨ 1556 ਤੋਂ ਲੈ ਕੇ 1706 ਤੱਕ ਤੈਮੂਰ ਬਾਦਸ਼ਾਹ ਅਧੀਨ ਰਿਹਾ। ਬਹੁਤ ਵੱਡੇ ਇਤਿਹਾਸ ਨੂੰ ਸਿਰਜਣ ਵਾਲਾ ਇਹ ਕਿਲ੍ਹਾ ਉਸ ਦਿਨ ਤੋਂ ਤੀਰਥ ਬਣ ਗਿਆ, ਜਦ ਇਸ ਕਿਲ੍ਹੇ ਵਿੱਚ 22 ਜੂਨ 1706 ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਾਵਨ ਚਰਨ ਪਾ ਕੇ ਇੱਕ ਹਫ਼ਤਾ ਨਿਵਾਸ ਕੀਤਾ। ਇਹ ਕਿਲ੍ਹਾ 1753 ਅਤੇ ਫਿਰ 1771 ਵਿੱਚ ਬਾਬਾ ਆਲਾ ਸਿੰਘ ਪਟਿਆਲਾ ਦੇ ਅਧੀਨ ਵੀ ਰਿਹਾ। ਇਸ ਦਰਮਿਆਨ ਸਾਬੋ ਗਿਆਨ ਦੇ ਸਰਦਾਰ ਜੋਧ ਸਿੰਘ ਨੇ ਵੀ ਜਬਰੀ ਕਬਜ਼ਾ ਰੱਖਿਆ। ਮਹਾਰਾਜਾ ਕਰਮ ਸਿੰਘ ਨੇ 1843 ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣਾ ਕੇ ਕਿਲ੍ਹੇ ਦਾ ਨਾਮ ਗੋਬਿੰਦਗੜ੍ਹ ਰੱਖਿਆ।
ਕਿਲ੍ਹੇ ਦੇ ਅੰਦਰ ਉਹ ਪੁਰਾਣਾ ਜੰਡ ਵੀ ਮੌਜੂਦ ਹੈ, ਜਿਸ ਨਾਲ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨ੍ਹਿਆ ਸੀ। ਬਠਿੰਡੇ ਦਾ ਇਹ ਕਿਲ੍ਹਾ ਬਠਿੰਡੇ ਦੀ ਜਾਨ ਹੈ, ਬਠਿੰਡੇ ਦੇ ਪ੍ਰਾਣ ਨੇ, ਬਠਿੰਡੇ ਦੀ ਆਤਮਾ ਹੈ। ਬਠਿੰਡੇ ਦਾ ਮਾਣ ਸਤਿਕਾਰ ਕਿਲ੍ਹੇ ਨਾਲ ਹੈ। ਇਹ ਕਿਲ੍ਹਾ ਪੰਜਾਬ ਦਾ ਮੁਕਟ ਹੈ। ਪੰਜਾਬ ਦੀਆਂ ਅਨੇਕਾਂ ਵਿਸ਼ੇਸ਼ਤਾਵਾਂ ਕਾਰਨ ਇਹ ਹਮੇਸ਼ਾ ਲੋਕਾਂ ਦੀ ਖਿੱਚ ਦਾ ਕੇਂਦਰ ਬਣਿਆ ਰਿਹਾ ਹੈ। ਕਿਲ੍ਹੇ ਦੇ ਅੰਦਰ ਪਈਆਂ ਤੋਪਾਂ, ਜਿਹੜੀਆਂ ਕਿ 16ਵੀਂ ਸਦੀ ਵਿੱਚ ਬਾਬਰ ਦੇ ਸਮੇਂ ਲਿਆਂਦੀਆਂ ਗਈਆਂ, ਵੀ ਖਿੱਚ ਦਾ ਕੇਂਦਰ ਹਨ। ਇਸ ਕਿਲ੍ਹੇ ਦੀ ਉਚਾਈ ਬਹੁਤ ਜ਼ਿਆਦਾ ਹੈ। ਜੇਕਰ ਰਾਤ ਸਮੇਂ ਇਸ ਦੇ ਸਿਖਰ ਤੇ ਚੜ੍ਹ ਕੇ ਸ਼ਹਿਰ ਦਾ ਨਜ਼ਾਰਾ ਦੇਖੀਏ ਤਾਂ ਇੰਜ ਜਾਪਦਾ ਹੈ ਵੀ ਜਿਵੇਂ ਬਠਿੰਡੇ ਦੀ ਹਰ ਰਾਤ ਦੀਵਾਲੀ ਦੀ ਰਾਤ ਹੈ। ਇਹ ਕਿਲ੍ਹਾ 20 ਅਗਸਤ 1948 ਤੱਕ ਰਿਆਸਤ ਪਟਿਆਲਾ ਦਾ ਹਿੱਸਾ ਰਿਹਾ ਅਤੇ ਅੱਜ ਕੇਂਦਰ ਦੇ ਪੁਰਾਤਨ ਵਿਭਾਗ ਦੇ ਕੋਲ ਹੈ। ਕਿਲ੍ਹੇ ਦੇ ਦੋ ਬੁਰਜ 1958 ਅਤੇ ਗੁਰਦੁਆਰਾ ਸਾਹਿਬ ਵਾਲਾ ਹਿੱਸਾ 1928 ਵਿੱਚ ਢਹਿ ਗਿਆ ਸੀ, ਜਿਸ ਕਾਰਨ ਗੁਰਦੁਆਰਾ ਸਾਹਿਬ ਨੂੰ ਢੁਕਵੇਂ ਉੱਚੇ ਥਾਂ ਤੇ ਬਣਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਵਾਇਆ। ਕਿਲ੍ਹੇ ਦੇ ਪ੍ਰਵੇਸ਼ ਦੁਆਰ ਤੇ 100-100 ਕਿਲੋ ਵਾਲੇ ਦੋ ਮਜ਼ਬੂਤ ਦਰਵਾਜ਼ੇ ਹਨ, ਜਿਹੜੇ ਹਾਥੀ ਰਾਹੀਂ ਹੀ ਨਹੀਂ ਸੀ ਟੁੱਟਦੇ। ਮੁੱਖ ਦਰਵਾਜ਼ੇ ਤੇ ਸੱਜੇ ਪਾਸੇ ਬੰਦੀਖਾਨਾ ਅਤੇ ਪਹਿਰੇਦਾਰਾਂ ਲਈ ਆਹਮੋ ਸਾਹਮਣੇ ਕਮਰੇ ਬਣੇ ਹੋਏ ਹਨ। ਦਰਵਾਜ਼ੇ ਦੇ ਨਾਲ ਸੰਮਣ ਬੁਰਜ ਹੈ, ਜਿੱਥੇ ਬੇਗਮ ਰਜ਼ੀਆ ਸੁਲਤਾਨਾ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ। ਕਿਲ੍ਹੇ ਅੰਦਰ ਹਕੂਮਗੜ੍ਹ ਤੱਕ ਸੁਰੰਗ ਜਾਣ ਦੀ ਕਹਾਣੀ ਵੀ ਪ੍ਰਚਲਿਤ ਹੈ, ਪਰ ਅੱਜ ਤੱਕ ਇਸ ਦਾ ਕੋਈ ਵੀ ਵਜੂਦ ਮਿਲਦਾ ਨਹੀਂ। ਕੁਝ ਬਜ਼ੁਰਗ ਹਾਜੀ ਰਤਨ ਜਾਣ ਵਾਲੀ ਸੁਰੰਗ ਦਾ ਵੀ ਜ਼ਿਕਰ ਕਰਦੇ ਹਨ। ਪਿਛਲੇ ਕਾਫੀ ਸਮੇਂ ਤੋਂ ਕਿਲ੍ਹੇ ਦੀ ਹਾਲਤ ਖਸਤਾ ਹੈ, ਪਰ ਕਿਲ੍ਹੇ ਦੇ ਕੁਝ ਹਿੱਸੇ ਦੀ ਮੁਰੰਮਤ ਵੀ ਕੀਤੀ ਗਈ ਹੈ। ਉਂਝ ਅੱਜ ਕੱਲ੍ਹ ਦੇਖਣ ਵਿੱਚ ਆਇਆ ਹੈ ਕਿ ਕਿਲ੍ਹੇ ਦੀ ਰਿਪੇਅਰ ਲਈ ਕਿਤੇ ਨਾ ਕਿਤੇ ਕਰੰਡੀ ਖੜਕਦੀ ਰਹਿੰਦੀ ਹੈ, ਪਰ ਫਿਰ ਵੀ ਇੱਕ ਮਹਾਨ ਇਤਿਹਾਸ ਸਾਂਭੀ ਬੈਠੇ ਇਸ ਕਿਲ੍ਹੇ ਦੀ ਸਾਂਭ ਸੰਭਾਲ ਲਈ ਪੰਜਾਬ ਅਤੇ ਭਾਰਤ ਸਰਕਾਰ ਨੂੰ ਤੁਰੰਤ ਧਿਆਨ ਦੇਣ ਦੀ ਲੋੜ ਹੈ।